ਨਗਰ ਨਿਗਮ ਫਗਵਾੜਾ ਦੇ ਕਮਿਸ਼ਨਰ ਕਮ ਵਧੀਕ ਡਿਪਟੀ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਦੀ ਅਗਵਾਈ ਹੇਠ ਦੋ ਦਿਨਾਂ ਦਾਨ ਉਤਸਵ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਇਸ ਦਾਨ ਉਤਸਵ ਦੇ ਪਹਿਲੇ ਦਿਨ ਸ਼ਹਿਰ ਦੀਆਂ ਸਮੂਹ ਸੰਸਥਾਵਾਂ ਵੱਲੋਂ ਘਰ ਵਿੱਚ ਵੇਸਟ ਸਮਾਨ, ਜੋ ਕਿ ਕਿਸੇ ਵੀ ਰੂਪ ਵਿੱਚ ਹੋਵੇ ਤੇ ਇਹ ਘਰਾਂ ਵਿੱਚ ਵੇਸਟ ਪਿਆ ਹੋਵੇ, ਬਲੱਡ ਬੈਂਕ ਵਿਖੇ ਆ ਕੇ ਡੋਨੇਟ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮੈਡਮ ਅਕਸ਼ਿਤਾ ਗੁਪਤਾ ਅਤੇ ਨਗਰ ਨਿਗਮ ਮੇਅਰ ਰਾਮਪਾਲ ਉੱਪਲ ਨੇ ਪੱਚੀ ਅਤੇ ਛੱਬੀ ਜੂਨ ਨੂੰ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਾਰੀਆਂ ਹੀ ਸੰਸਥਾਵਾਂ ਦਾ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਉਪਰਾਲਾ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਜਾਵੇਗਾ, ਤਾਂ ਜੋ ਜ਼ਰੂਰਤਮੰਦ ਕਿਸੇ ਵੀ ਇਨਸਾਨ ਦੀ ਇਸ ਜ਼ਰੂਰਤ ਨੂੰ ਪੂਰਾ ਕੀਤਾ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, ਸਾਰੇ ਫਗਵਾੜਾ ਵਾਸੀਆਂ ਨੂੰ ਬਹੁਤ ਪਿਆਰੀ ਸਤਿ ਸ਼੍ਰੀ ਅਕਾਲ। ਤੇ ਪੱਚੀ ਤੇ ਛੱਬੀ ਜੂਨ ਨੂੰ ਆਪਾਂ ਦਾਨ ਉਤਸਵ ਫਗਵਾੜੇ ਸ਼ਹਿਰ 'ਚ ਮਨਾ ਰਹੇ ਹਾਂ, ਤੇ ਅੱਜ ਬਲੱਡ ਬੈਂਕ 'ਚ ਇੰਨੀ ਰੌਣਕਾਂ ਦੇਖ ਕੇ, ਸਾਡੇ ਫਗਵਾੜਾ ਵਾਸੀਆਂ ਦਾ ਸਾਥ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ। ਜਿੰਨੇ ਵੀ ਐਸੋਸੀਏਸ਼ਨਸ ਫਗਵਾੜੇ ਦੇ ਹੈਗੇ ਆ, ਸਾਰੇ ਇੱਥੇ ਵੱਖ-ਵੱਖ ਤਰ੍ਹਾਂ ਨਾਲ ਪਾਰਟਿਸਿਪੇਟ ਕਰ ਰਹੇ ਨੇ, ਆਪਣਾ ਸਹਿਯੋਗ ਦੇ ਰਹੇ ਨੇ। ਵੱਖ-ਵੱਖ ਚੀਜ਼ਾਂ ਇਹਨਾਂ ਨੇ ਸਾਨੂੰ ਡੋਨੇਟ ਕੀਤੀ ਹੈ, ਜਿਹੜਾ ਆਪਾਂ ਜਿਹਨੂੰ ਨੀਡ ਹੈਗੀ ਹੈ ਉਹਨਾਂ ਤੱਕ ਪਹੁੰਚਾਣਗੇ। ਤੇ ਇਹ ਦਾਨ ਉਤਸਵ 'ਚ ਮੈਂ ਸਾਰੇ ਐਸੋਸੀਏਸ਼ਨਸ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਉਹਨਾਂ ਨੇ ਬਹੁਤ ਵਧੀਆ ਸਾਡਾ ਉਪਰਾਲਾ ਸਿਰੇ ਚੜਾਇਆ। Thank you so much.
ਇਹ ਦਾਨ ਉਤਸਵ ਅੱਜ ਬਲੱਡ ਬੈਂਕ ਦੇ ਵਿੱਚ ਸ਼ਹਿਰ ਦੇ ਸਾਰੇ ਸਮਾਜਿਕ ਸੰਸਥਾਵਾਂ ਵੱਲੋਂ ਬਹੁਤ ਵਧੀਆ ਢੰਗ ਨਾਲ ਔਰ ਬਹੁਤ ਉਤਸ਼ਾਹ ਨਾਲ ਜਿਹੜਾ ਸਮਾਨ ਆ, ਇਹ ਘਰ ਦੇ ਵਿੱਚ ਯੂਜ਼ ਹੋਣ ਵਾਲਾ, ਇਹ ਦਿੱਤਾ ਜਾ ਰਿਹਾ ਵਾ ਵੱਖ-ਵੱਖ ਸੰਸਥਾਵਾਂ ਵੱਲੋਂ, ਕਲੱਬਾਂ ਵੱਲੋਂ। ਮੈਂ ਸਾਰਿਆਂ ਦਾ, ਸ਼ਹਿਰ ਵਾਸੀਆਂ ਦਾ, ਆਪਣੀਆਂ ਭੈਣਾਂ ਦਾ, ਮਾਤਾਵਾਂ ਦਾ ਬਹੁਤ ਧੰਨਵਾਦ ਕਰਦਾ ਵਾਂ ਔਰ ਆਸ ਕਰਦਾ ਵੀ ਅੱਗੇ ਵੀ ਇਦਾਂ ਦੇ ਉਪਰਾਲੇ ਜਿਹੜੇ ਆ ਕਰਦੇ ਰਹੋਗੇ ਜੀ।
ਉਧਰ ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਨੇ ਕਿਹਾ ਕਿ ਨਗਰ ਨਿਗਮ ਫਗਵਾੜਾ ਵੱਲੋਂ ਕੀਤਾ ਗਿਆ ਇਹ ਉਪਰਾਲਾ ਕਾਬਲੇ ਤਾਰੀਫ ਹੈ। ਉਨ੍ਹਾਂ ਸਮੂਹ ਸ਼ਹਿਰ ਦੀਆਂ ਹੋਰਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਸ ਦਾਨ ਉਤਸਵ ਵਿੱਚ ਘਰ ਵਿੱਚ ਪਿਆ ਸਮਾਨ ਭੇਜਣ, ਤਾਂ ਜੋ ਇਹ ਸਮਾਨ ਉਹਨਾਂ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅਸੀਂ ਸਾਨੂੰ ਅਜਰਬ ਗੋਤਰਾ ਜੀ ਨੇ ਫੋਨ ਕੀਤਾ ਸੀਗਾ ਕਿ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਕਲੋਥ ਪਏ ਹੈ, ਕੋਈ ਬਰਤਨ ਪਏ ਹੈ, ਕੋਈ ਟੌਇਜ਼ ਹੈਗੇ ਆ, ਕੋਈ ਵੀ ਆਈਟਮ ਹੈਗੀ ਹੈ, ਤੁਸੀਂ ਇੱਥੇ ਬਲੱਡ ਬੈਂਕ 'ਚ ਲੈ ਕੇ ਆਣਾ। ਕਮਿਸ਼ਨਰ ਮੈਮ ਨੇ ਆਣਾ ਹੈ ਤੇ ਉਹ ਸਾਰੇ ਸਾਡੇ ਲਈ ਵੇਸਟ ਹੈ, ਉਹ ਕਿਸੇ ਦੇ ਯੂਜ਼ਫੁਲ ਹੋ ਸਕਦੇ ਆ। ਇਹ ਬਹੁਤ ਲੋਕ ਯੂਜ਼ ਕਰ ਲੈਂਦੇ ਆ। ਇਹਦੇ ਤੋਂ ਕਈ ਲੋਕ ਤਾਂ ਬੱਚੇ ਬੈਗ ਵਗੈਰਾ ਬਣਾ ਕੇ ਵੰਡਦੇ ਆ। ਕਈਆਂ ਨੂੰ ਇਹਦੇ ਤੋਂ ਰੋਜ਼ੀ ਰੋਟੀ ਵੀ ਮਿਲਦੀ ਹੈ ਔਰ ਕਈਆਂ ਨੂੰ ਵਿਚਾਰਿਆਂ ਨੂੰ ਬਹੁਤ ਨੀਡ ਹੁੰਦੀ ਹੈ ਕੱਪੜਿਆਂ ਦੀ, ਬਰਤਨਾਂ ਦੀ ਔਰ ਟੌਇਜ਼ ਦੀ। ਉਹ ਸਭ ਅਸੀਂ ਲੈ ਕੇ ਕਾਫੀ ਸਮਾਨ ਇਕੱਠਾ ਕਰਕੇ, ਪੰਜ ਛੇ ਦਿਨ ਹੋ ਗਏ ਸੀ ਅਸੀਂ ਕਾਫੀ ਸਮਾਨ ਇਕੱਠਾ ਕਰ ਰਹੇ ਸੀ। ਇਹ ਅਸੀਂ ਸਾਰਾ ਸਮਾਨ ਲੈ ਕੇ ਵਿਦ ਮੈਂਬਰਸ ਪਹੁੰਚੇ ਹਾਂ। Thank you very much, Commissioner ma'am, ਤੁਹਾਡਾ ਇਹ ਉਪਰਾਲਾ ਬਹੁਤ ਅੱਛਾ ਲੱਗਿਆ ਸਾਨੂੰ। ਤੁਸੀਂ ਹਰ ਮਹੀਨੇ ਦੋ ਮਹੀਨੇ ਬਾਅਦ ਇਹ ਜ਼ਰੂਰ ਕਰਦੇ ਰਿਹਾ ਕਰੋ। Thank you.
Khalsa, Waheguru ji ਦੀ ਫਤਿਹ। ਅੱਜ ਜੋ ਹੈ ਦਾਨ ਉਤਸਵ ਮਨਾਇਆ ਜਾ ਰਿਹਾ ਨਗਰ ਨਿਗਮ ਵੱਲੋਂ, ਜੋ ਕਿ ਜਿਨ੍ਹਾਂ ਦੇ ਘਰ 'ਚ ਜੋ ਸਮਾਨ ਨਾ ਜ਼ਰੂਰਤ ਦਾ ਸਮਾਨ ਪਿਆ, ਉਹ ਇੱਧਰ ਆ ਕੇ ਤੁਸੀਂ ਦੇ ਸਕਦੇ ਹੋ ਤੇ ਜਿਨ੍ਹਾਂ ਨੂੰ ਵੀ ਲੋੜ ਆ, ਉਹ ਸਮਾਨ ਇੱਧਰੋਂ ਆਰਾਮ ਨਾਲ ਈਜ਼ੀਲੀ ਆ ਕੇ ਲੈ ਜਾ ਸਕਦੇ ਆ। ਤੇ ਮੈਂ ਬੜਾ ਸ਼ੁਕਰ ਸ਼ੁਕਰਗੁਜ਼ਾਰ ਹਾਂ ਮੈਮ ਦੀ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਸ਼ੁਰੂ ਕੀਤਾ।